ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਰਾਂ ਪੋਹ, ਉਹ ਦਿਨ ਜਿਸ ਦਿਨ ਸਾਕਾ ਸਰਹੰਦ ਵਾਪਰਿਆ। ਅੰਮ੍ਰਿਤ ਵੇਲਾ ਹੋ ਚੱਲਿਆ ਸੀ। ਮਾਤਾ ਗੁਜਰੀ ਜੀ ਦੋਵੇਂ ਗੁਰੂ ਲਾਲਾਂ ਨੂੰ ਆਪਣੀ ਬੁੱਕਲ ਵਿੱਚ ਲੈ ਵਿਰਾਗਮਈ ਸੁਰ ਦੇ ਵਿੱਚ ਨਿਤਨੇਮ ਕਰ ਰਹੇ ਸੀ। ਮਾਤਾ ਗੁਜਰ ਕੌਰ ਜੀ ਨੂੰ ਇਹ ਪਤਾ ਸੀ ਕਿ ਇਹ ਆਖਰੀ ਵਾਰ ਦੋਵੇਂ ਛੋਟੇ ਸਾਹਿਬਜ਼ਾਦੇ ਮੇਰੀ ਬੁੱਕਲ ਦੇ ਵਿੱਚ ਨੇ। ਇਸ ਤੋਂ ਬਾਅਦ ਸੱਚਖੰਡ।